SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਮੈਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਦਿੱਲੀ ਚੋਣਾਂ ਦੀ। ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕੀ ਲੱਗਦਾ ਹੈ ਜੀ ਕੀ ਬਣੂਗਾ ਦਿੱਲੀ ਦਾ?
ਦੇਖੋ, ਗੱਲ ਇਹ ਹਰਮਨ ਜੀ ਕਿ ਮੈਂ ਕੋਈ ਅੰਤਰਜਾਮੀ ਤਾਂ ਨਹੀਂ ਆ ਵੀ ਦੱਸ ਸਕਾਂ ਵੀ ਅੱਜ ਕੀ ਬਣੂਗਾ, ਪਰ ਹਾਂ ਇੰਨੀ ਗੱਲ ਜ਼ਰੂਰ ਆ ਵੀ ਅੱਜ ਵਾਲੀਆਂ ਵੋਟਾਂ ਨੂੰ ਦੇਖਣ ਵਾਸਤੇ ਪਿਛਲੇ ਕਈ ਮਹੀਨਿਆਂ ਤੋਂ ਸਿਆਸੀ ਪਾਰਟੀਆਂ ਪੱਬਾਂ ਭਾਰ ਸੀ। ਅੱਜ ਵੋਟਾਂ ਜਿਹੜੀਆਂ ਪੈ ਰਹੀਆਂ, ਇਹਦੇ ਲਈ ਬਹੁਤ ਜ਼ਿਆਦਾ ਸਾਜ਼ਿਸ਼ਾਂ ਹੋਈਆਂ, ਗੁੰਡਾਗਰਦੀ ਹੋਈ ਆ, ਪੈਸੇ ਬੜੇ ਵੰਡੇ ਗਏ ਆ, ਝੂਠੇ ਸੱਚੇ ਵਾਅਦੇ ਬੜੇ ਹੋਏ ਆ, ਪਰਚੋ ਪਰਚੀ ਬੜੇ ਹੋਏ ਆ। ਇਸ ਵੇਲੇ ਵੋਟਾਂ ਪੈ ਰਹੀਆਂ ਦਿੱਲੀ ਵਿੱਚ, ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਜਦੋਂ ਸਾਡੇ ਪਰਿਵਾਰਕ ਮੈਂਬਰ ਆ ਜਿਹੜੇ ਉਹ ਇਹਨਾਂ ਖਬਰਾਂ ਨੂੰ ਸੁਣ ਰਹੇ, ਤਾਂ ਦਿੱਲੀ ਦੇ ਵਿੱਚ ਵੋਟਾਂ ਪੈ ਰਹੀਆਂ। ਸ਼ਾਮੀ 6 ਵਜੇ ਤੱਕ ਅੱਜ ਵੋਟਾਂ ਪੈਣੀਆਂ, ਯਾਨੀ ਕਿ ਅੱਜ 5 ਤਰੀਕ ਨੂੰ 699 ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਉਹ ਅੱਜ VOTING ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਆ। ਤੁਸੀਂ ਕਮਾਲ ਦੀ ਗੱਲ ਦੇਖੋ ਵੀ ਇਹਨਾਂ 699 ਉਮੀਦਵਾਰਾਂ ਦੇ ਵਿੱਚੋਂ 132 ਉਮੀਦਵਾਰ ਦਾਗੀ ਆ, ਮਤਲਬ 19% ਉਮੀਦਵਾਰ ਦਾਗੀ ਆ। ਉਹਨਾਂ ਦੇ ਵਿੱਚੋਂ 81 ਦੇ ਉੱਤੇ ਜਬਰ ਜਨਾਹ ਦੇ, ਇਰਾਦਾ ਕਤਲ ਦੇ, ਠੱਗੀ ਠੋਰੀ ਦੇ, ਕਈ ਸੰਗੀਨ ਅਪਰਾਧਾਂ ਦੇ ਪਰਚੇ ਦਰਜ ਹੋਏ ਆ। ਦਾਗ ਅੱਛੇ ਲੱਗਤੇ ਹੈ, ਉਹਨਾਂ ਦੀ ਮਸ਼ਹੂਰੀ ਚੱਲਦੀ ਆ ਆਪਦੀ। ਮਤਲਬ ਕਹਿਣ ਦਾ ਇਹ ਜੀ ਕਿ ਐਤਕੀ ਦਿੱਲੀ ਦੀਆਂ ਚੋਣਾਂ ਦੇ ਵਿੱਚ ਹਰ ਹਰਬਾ ਵਰਤਿਆ ਗਿਆ। 8 ਤਰੀਕ ਨੂੰ ਨਤੀਜੇ ਆਉਣੇ, ਯਾਨੀ ਕਿ ਕੱਲ ਨੂੰ ਤੇ ਪਰਸੋਂ 2 ਦਿਨ ਛੱਡ ਕੇ, ਤੇ ਚੌਥ ਨੂੰ ਨਤੀਜੇ ਆ ਜਾਣੇ ਆ। ਨਤੀਜੇ ਦੇ ਵਿੱਚ ਕੀ ਹੋਊਗਾ ਮੈਨੂੰ ਪਤਾ ਨਹੀਂ, ਪਰ ਇੰਨਾ ਜ਼ਰੂਰ ਪਤਾ ਵੀ ਲੰਘੀ ਰਾਤ ਅਰਵਿੰਦ ਕੇਜਰੀਵਾਲ ਦੇ ਉੱਤੇ ਹਰਿਆਣੇ ਦੇ ਸ਼ਾਹਬਾਦ ਪੁਲਿਸ ਥਾਣੇ ਦੇ ਵਿੱਚ ਪਰਚਾ ਦਰਜ ਹੋ ਗਿਆ। ਯਮੁਨਾ ਨਦੀ ਦੇ ਵਿੱਚ ਜ਼ਹਿਰ ਮਿਲਾਈ ਗਈ ਆ, ਇਸ ਵਿਸ਼ੇ ਦੇ ਉੱਤੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀਗਾ, ਇਹਦੇ ਕਰਕੇ ਪਰਚਾ ਦਰਜ ਹੋ ਗਿਆ। ਉਧਰ ਦਿੱਲੀ ਦੇ ਇੱਕ ਪੁਲਿਸ ਥਾਣੇ ਵਿੱਚ ਆਤਿਸ਼ੀ ਤੇ ਵੀ ਪਰਚਾ ਦਰਜ ਹੋ ਗਿਆ। ਉਹਨੇ ਅੱਗੋਂ ਇਹ ਗੱਲ ਕਹੀ ਹੈ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਪੋਸਟ ਪਾ ਕੇ, ਉਹ ਕਹਿੰਦੀ ਮੈਂ ਰਮੇਸ਼ ਬਦੂੜੀ ਦੇ ਬਾਬਤ ਵੀ ਉਹਨੇ ਪੈਸੇ ਕਿਵੇਂ ਵੰਡ ਰਹੇ ਆ, ਉਹ ਕਿਵੇਂ ਧੱਕਾ ਕਰ ਰਹੇ, ਇਹ ਸ਼ਿਕਾਇਤ ਦਿੱਤੀ ਸੀ ਚੋਣ ਕਮਿਸ਼ਨ ਨੂੰ, ਤੇ ਚੋਣ ਕਮਿਸ਼ਨ ਨੇ ਕੁਛ ਕਾਰਵਾਈ ਨਹੀਂ ਕੀਤੀ ਤੇ ਪੁਲਿਸ ਨੇ ਉਲਟਾ ਪਰਚਾ ਮੇਰੇ ਉੱਤੇ ਦਰਜ ਕਰ ਲਿਆ। ਅਗਲੀ ਗੱਲ ਸੁਣ ਲਓ, ਲੰਘੇ ਕੱਲ ਕੇਜਰੀਵਾਲ ਹੋਰੀ ਮਿਲ ਕੇ ਆਏ ਚੋਣ ਕਮਿਸ਼ਨ ਨੂੰ। ਉਹਨਾਂ ਨੇ ਬਾਅਦ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਜੀ ਅਸੀਂ ਮਿਲ ਕੇ ਆਏ ਹਾਂ ਵੀ ਦਿੱਲੀ ਦੇ ਵਿੱਚ ਗੁੰਡਾਗਰਦੀ ਹੋ ਸਕਦੀ ਹੈ, ਰਾਤ ਦੇ ਵੇਲੇ ਉਂਗਲਾਂ ਦੇ ਉੱਤੇ ਸਿਆਹੀ ਲੋਕਾਂ ਦੇ ਲਾ ਕੇ ਅਗਲੇ ਦਿਨ ਯਾਨੀ ਕਿ ਅੱਜ ਵੋਟਾਂ ਪਾਉਣ ਤੋਂ ਰੋਕਿਆ ਜਾ ਸਕਦਾ, ਪੈਸਿਆਂ ਦੀ ਵੰਡ ਹੋ ਸਕਦੀ ਹੈ, ਹਿੰਸਾ ਹੋ ਸਕਦੀ ਹੈ, ਗੁੰਡਾਗਰਦੀ ਹੋ ਸਕਦੀ ਹੈ। ਕਹਿੰਦੇ ਜੀ ਅਸੀਂ ਇਸ ਕਰਕੇ ਅਪੀਲ ਕਰਕੇ ਆਏ ਵੀ ਭਾਈ ਸਭ ਕੁਝ ਸਹੀ ਤਰੀਕੇ ਨਾਲ ਹੋਵੇ। ਯਾਨੀ ਕਿ ਅੱਜ ਵਾਲੀਆਂ ਵੋਟਾਂ ਤੋਂ ਬਾਅਦ ਮੈਨੂੰ ਇਉਂ ਲੱਗਦਾ ਵੀ Bharat ਦੀ ਰਾਜਨੀਤੀ ਖੜੀ ਹੀ ਸਿਰਫ ਇਸ ਗੱਲ ਦੇ ਉੱਤੇ ਸੀ। ਪੂਰੇ Punjab ਦੇ ਨੇਤਾ ਦਿੱਲੀ 'ਚ ਪਿਛਲੇ 1 ਮਹੀਨੇ ਤੋਂ, ਰਾਜਸਥਾਨ ਦੇ ਨੇਤਾ ਦਿੱਲੀ ਦੇ ਵਿੱਚ, ਹਰਿਆਣੇ ਦੇ ਨੇਤਾ ਦਿੱਲੀ ਦੇ ਵਿੱਚ। Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਦਿੱਲੀ 'ਚ ਕਿੰਨਾ ਜ਼ੋਰ ਲਾਇਆ, ਲੱਗਦਾ ਇਉਂ ਸੀ ਵੀ ਭਾਈ ਪ੍ਰਧਾਨ ਮੰਤਰੀ ਹੁੰਦਾ ਹੀ ਕਿਸੇ ਸੂਬੇ ਦੀ ਚੋਣ ਵਾਸਤੇ ਆ। ਇਹ ਬਿਲਕੁਲ ਉਵੇਂ ਸੀ ਜਿਵੇਂ ਕਿਸੇ ਸੂਬੇ ਦਾ ਮੁੱਖ ਮੰਤਰੀ ਤੇ ਨਗਰ ਕੌਂਸਲ ਦੀਆਂ ਜਾਂ ਪੰਚਾਇਤੀ ਚੋਣਾਂ 'ਚ ਜ਼ੋਰ ਲਾਉਂਦਾ ਹੁੰਦਾ, ਵੇਖ ਕੇ ਸ਼ਰਮ ਆਉਂਦੀ ਵੀ ਭਾਈ ਇਹ ਇਸ ਕਰਕੇ ਚੁਣਿਆ ਸੀ ਵੀ ਸਰਪੰਚ ਸਾਡੇ ਹੋਣ, ਕੌਂਸਲਰ ਸਾਡੇ ਹੋਣ। ਸੋ ਐਤਕੀ ਬਹੁਤ ਕੁਝ ਹੋਇਆ, ਵੇਹਨੇ ਭਾਈ ਕੀ ਬਣਦਾ। ਅੱਜ ਆਥਣ ਤੱਕ ਸੋਹਣੀਆਂ ਖਬਰਾਂ ਆਉਣ, ਕੋਈ ਮਾੜੀ ਖਬਰ ਨਾ ਆਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਬਾਕੀ ਸਾਰਾ ਕੁਝ ਸਾਫ਼ ਹੋ ਜਾਊਗਾ ਸਮੇਂ ਦੇ ਨਾਲ ਨਾਲ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਇੱਕ ਖਬਰ ਆ ਰਹੀ ਹੈ, ਕਹਿੰਦੇ ਇੱਕ ਸਾਬਕਾ ਵਿਧਾਇਕ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, 6 ਦੇ ਕਰੀਬ ਗੋਲੀਆਂ ਚੱਲੀਆਂ ਨੇ, ਪਰ ਸ਼ੁਕਰ ਹੈ ਕਿ ਜਾਨ ਬਚ ਗਈ ਹੈ। ਕੌਣ ਨੇ ਸਾਬਕਾ ਵਿਧਾਇਕ?
ਦੇਖੋ ਜੀ, ਇਹ ਸਾਬਕਾ ਵਿਧਾਇਕ ਆ ਕੁਲਬੀਰ ਸਿੰਘ ਜੀਰਾ, ਉਹਨਾਂ ਦੇ ਉੱਤੇ ਗੋਲੀਆਂ ਚੱਲੀਆਂ, ਕਹਿੰਦੇ ਵੀ 6 ਰਾਉਂਡ ਫਾਇਰਿੰਗ ਕੀਤੀ ਗਈ ਆ। ਜ਼ਿੰਦਗੀ ਬਚ ਗਈ ਉਹਨਾਂ ਦੀ, ਉਹ ਤੰਦਰੁਸਤ ਆ। ਉਹਨਾਂ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਆ ਕਿ ਮੇਰੇ ਉੱਤੇ ਗੋਲੀਆਂ ਚਲਾਈਆਂ ਗਈਆਂ, 6 ਰਾਉਂਡ ਮੇਰੇ ਉੱਤੇ ਰਾਤ ਦੇ ਵੇਲੇ ਫਾਇਰਿੰਗ ਹੋਈ ਆ। ਪੁਲਿਸ ਨੇ CCTV ਕੈਮਰਿਆਂ ਦੀ ਪੜਤਾਲ ਕਰਕੇ ਤੇ ਪਤਾ ਲੱਗਾ ਜੀ ਕਿ ਇਸ ਮਾਮਲੇ ਦੀ ਛਾਣਬੀਣ ਸ਼ੁਰੂ ਕਰਤੀ ਹੈ ਵੀ ਭਾਈ ਇਹ ਕੌਣ ਲੋਕ ਹੋਏ। ਕੁਲਬੀਰ ਸਿੰਘ ਜੀਰਾ ਨੇ ਗੱਲ ਕਹੀ ਹੈ ਕਿ ਮੈਂ ਰਾਤ ਦੇ ਵੇਲੇ ਆਪਣੇ ਸਾਥੀਆਂ ਦੇ ਸਮੇਤ ਇੱਕ ਥਾਂ ਦੇ ਉੱਤੇ ਪ੍ਰੋਗਰਾਮ ਤੇ ਜਾ ਰਿਹਾ ਸੀ ਜਾਂ ਆ ਰਿਹਾ ਸੀ ਜਾਂ ਕਿਸੇ ਕੰਮ ਕਾਜ ਲਈ ਜਾ ਰਿਹਾ ਸੀ, ਤਾਂ ਮੇਰੇ ਉੱਤੇ ਇਹ ਜ਼ਿਆਦਤੀ ਕੀਤੀ ਗਈ ਹੈ, ਜਾਨਲੇਵਾ ਹਮਲਾ ਕੀਤਾ ਗਿਆ। ਵੇਹਨੇ ਭਾਈ ਪੁਲਿਸ ਦੀ ਰਿਪੋਰਟ ਦੇ ਵਿੱਚੋਂ ਕੀ ਆਉਂਦਾ। ਪਰ ਇੱਕ ਖਬਰ ਹੋਰ ਆਈ ਹੈ, ਪਿਛਲੇ ਦਿਨੀ ਆਪਾਂ SadeAala ਰੇਡੀਓ ਦੇ ਉੱਤੇ ਖਬਰ ਸਾਂਝੀ ਕੀਤੀ ਸੀ ਕਿ ਮੋਹਨ ਕੇ ਉਤਾੜ ਪਿੰਡ ਆ ਫਿਰੋਜ਼ਪੁਰ ਦੇ ਵਿੱਚ, ਉੱਥੇ ਇੱਕ ਬਲੈਰੋ ਪਿਕਅਪ ਤੇ ਕੈਂਟਰ ਦੀ ਟੱਕਰ ਹੋਈ ਸੀ ਧੁੰਦ ਦੇ ਕਰਕੇ, ਜਿਹਦੇ ਵਿੱਚ 12 ਲੋਕਾਂ ਦੀ ਮੌਤ ਹੋਈ ਸੀ, ਕਈ ਲੋਕ ਜ਼ਖਮੀ ਹੋਏ ਸੀ। ਹਾਦਸਾ ਵਾਪਰਿਆ, ਬਹੁਤ ਦੁੱਖ ਹੋਇਆ। ਪਰ ਸਾਬਕਾ MLA ਜਿਹੜੇ ਰਮਿੰਦਰ ਆਮਲਾ, ਉਹਨਾਂ ਨੇ ਇੱਕ ਸੋਹਣਾ ਉਪਰਾਲਾ ਕੀਤਾ। ਚਲੋ ਮੈਂ ਐਪਰੀਸ਼ੀਏਟ ਕਰਨ ਦੇ ਰੂਪ 'ਚ ਕਹਿਣਾ, ਜਿਹੜੇ ਮ੍ਰਿਤਕ ਆ ਉਹਨਾਂ ਦੇ ਪਰਿਵਾਰਾਂ ਨੂੰ 1-1 ਲੱਖ ਰੁਪਈਆ ਉਹਨਾਂ ਨੇ ਆਪਣੇ ਖਾਤੇ 'ਚੋਂ ਦਿੱਤਾ, ਜਿਹੜੇ ਜ਼ਖਮੀ ਉਹਨਾਂ ਦੇ ਪਰਿਵਾਰਾਂ ਨੂੰ 50-50 ਹਜ਼ਾਰ ਰੁਪਈਆ ਦਿੱਤਾ, ਜਿਹੜੇ ਬਿਲਕੁਲ ਜਿਹਨਾਂ ਦੀ ਰੋਜ਼ੀ ਰੋਟੀ ਖਤਮ ਹੋ ਗਈ, ਕਿਉਂਕਿ ਪਰਿਵਾਰਾਂ ਦੇ ਵਿੱਚ ਕਈ ਵਾਰ ਇੱਕੋ ਜੀ ਹੁੰਦਾ ਕਮਾਉਣ ਵਾਲਾ, ਉਹਨਾਂ ਦੇ ਪਰਿਵਾਰਾਂ ਦੀ ਵੀ ਉਹਨਾਂ ਨੇ ਬਾਂਹ ਫੜਨ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਜੀ ਕਿ ਮੇਰੀ ਫੈਕਟਰੀ ਦੇ ਵਿੱਚ 80 ਨੌਕਰੀਆਂ ਦੇਵਾਂਗੇ। ਸੋ ਇਹ ਇੱਕ ਵੱਡਾ ਉਪਰਾਲਾ ਮਨੁੱਖ ਮਨੁੱਖ ਦੇ ਕੰਮ ਆਉਂਦਾ, ਇਹਦੀ ਸਿਫਤ ਕਰਨੀ ਬਣਦੀ ਆ। ਜੇਕਰ ਅੱਜ ਸਾਡੇ ਸਮਾਜ ਦੇ ਵਿੱਚ ਗਲਤ ਹੋ ਰਿਹਾ ਤਾਂ ਇਹੋ ਜਿਹੀਆਂ ਗੱਲਾਂ ਦੀ ਸਿਫਤ ਵੀ ਹੋਣੀ ਚਾਹੀਦੀ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਚੰਗੀਆਂ ਗੱਲਾਂ ਦੀ ਸਿਫਤ ਹੋਣੀ ਚਾਹੀਦੀ ਹੈ। ਖੈਰ ਉਧਰ ਕੁੰਭ ਦੇ ਵਿੱਚ ਜਿਹੜੀ ਭਗਦੜ ਮਚੀ ਹੈ ਕੁੰਭ ਦੇ ਵਿੱਚ, ਉਹਦੇ ਕਰਕੇ ਜਿਹੜੇ ਲੋਕ ਇਸ ਜਹਾਨੋਂ ਚਲੇ ਗਏ, ਕਹਿੰਦੇ ਉਹਨਾਂ ਦੇ ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਜੀ, ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਧਰ ਨੇ ਸਾਰੇ।
ਹਾਂ ਬਿਲਕੁਲ ਜੀ, ਇਹ ਬੜੇ ਦੁੱਖ ਦੀ ਗੱਲ ਹੈ ਕਿ ਦੇਖੋ ਕੁੰਭ ਦੇ ਵਿੱਚ ਜੋ ਕੁਝ ਹੋਇਆ ਹਰਮਨ ਜੀ ਆਪਾਂ ਜਾਣਦੇ ਹਾਂ। ਕੁੰਭ ਦੇ ਮੇਲੇ ਵਿੱਚ ਜ਼ਿਆਦਤੀਆਂ ਵੀ ਹੋਈਆਂ। ਕੁੰਭ ਦੇ ਮੇਲੇ ਦੇ ਵਿੱਚ ਜੇ ਆਪਾਂ ਨਾ ਅੱਜ ਦੀ ਤਰੀਕ ਦੇ ਵਿੱਚ ਜੇ ਕਿਸੇ ਉੱਤੇ ਕੋਈ ਗੱਲ ਕਰੀਏ ਤਾਂ ਬੰਦਾ ਕਹਿੰਦਾ ਮੇਰੀ ਭਾਵਨਾ ਦੇ ਉੱਤੇ ਸੱਟ ਮਾਰੀ ਹੈ। ਸਾਡਾ ਮਕਸਦ ਭਾਵਨਾ ਤੇ ਸੱਟ ਮਾਰਨਾ ਨਹੀਂ, ਸਾਡਾ ਮਕਸਦ ਹਕੀਕਤ ਦੇ ਅੰਗ ਸੰਗ ਰਹਿਣਾ। ਮੈਂ ਨਹੀਂ ਕਹਿੰਦਾ, ਪਾਰਲੀਮੈਂਟ ਦੇ ਵਿੱਚ ਵੀ ਗੱਲ ਉੱਠੀ ਹੈ। ਲੰਘੇ ਕੱਲ ਪਾਰਲੀਮੈਂਟ ਦੇ ਵਿੱਚ ਬਜਟ ਸੈਸ਼ਨ ਦੇ ਵਿੱਚ ਤੇ ਮੁੱਦਾ ਚੁੱਕਿਆ, ਇਸ ਮਸਲੇ ਦੇ ਉੱਤੇ ਗੱਲ ਕੀਤੀ ਕਿਹਨੇ ਆ? ਉਹ ਕੀਤੀ ਅਖਿਲੇਸ਼ ਯਾਦਵ ਨੇ। ਅਖਿਲੇਸ਼ ਯਾਦਵ ਨੇ ਗੱਲ ਕਹੀ ਹੈ ਕਿ ਭਾਈ ਮੌਤਾਂ ਦੀ ਗਿਣਤੀ ਸਹੀ ਨਹੀਂ ਦੱਸੀ ਜਾ ਰਹੀ, ਇਹ ਕੁੰਭ ਦੇ ਵਿੱਚ ਡਿਜੀਟਲ ਇਸ਼ਨਾਨ ਕਰਵਾ ਰਹੀ ਸਰਕਾਰ ਤੇ ਡਿਜੀਟਲ ਨੂੰ ਯਾਨੀ ਕਿ ਅੰਕੜੇ ਨੂੰ ਲੁਕੋ ਰਹੀ ਆ। ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਭਾਈ ਇਸ ਬਾਰੇ ਕਿਉਂ ਸਰਕਾਰ ਚੁੱਪ ਆ? 8 ਘੰਟੇ ਚੁੱਪ ਰਹਿਣ ਤੋਂ ਬਾਅਦ ਫਿਰ ਇਹਨੇ ਕਿਉਂ ਯੋਗੀ ਆਦਿੱਤਿਆਨਾਥ ਨੇ ਅੰਕੜਾ ਪੇਸ਼ ਕੀਤਾ? ਉਹ ਕਹਿੰਦੇ ਵੀ ਸਾਰਾ ਕੁਝ ਇੱਥੇ ਗਲਤ ਹੋ ਰਿਹਾ, ਮੌਤਾਂ ਦੀ ਗਿਣਤੀ ਹੋਰ ਆ, ਦੱਸਦੇ ਕੁਝ ਹੋਰ ਆ। ਹੁਣ ਦੇਖੋ, ਲਗਾਤਾਰ ਆਵਾਜ਼ ਉੱਠ ਰਹੀ ਆ ਵੀ 30 ਮੌਤਾਂ ਨਹੀਂ ਸਨ, ਹਰ ਕਹਿੰਦੀ ਮਰੇ ਆ ਭਗਦੜ ਦੇ ਵਿੱਚ 30 ਤੇ ਜ਼ਖਮੀ ਹੋਏ 50, ਜਦ ਕਿ ਪੀੜਤ ਲੋਕ ਹੋਰ ਗੱਲਾਂ ਕਹਿ ਰਹੇ ਆ। ਉਹ ਜਿਹੜੇ ਲੋਸਟ ਐਂਡ ਫਾਊਂਡ ਸੈਂਟਰ ਬਣੇ ਆ, ਖੋਇਆ ਪਾਇਆ ਕੇਂਦਰ, ਉਹਦੇ ਵਿੱਚ ਸਵੇਰ ਦੇ ਵੇਲੇ ਤੋਂ ਆ ਕੇ ਲੋਕ ਬੈਠ ਜਾਂਦੇ ਆ, ਜਿਹੜੇ ਕਹਿੰਦੇ ਵੀ ਉਸ ਦਿਨ ਤੋਂ ਬਾਅਦ ਸਾਡੇ ਪਰਿਵਾਰ ਦਾ ਜੀ ਨਹੀਂ ਲੱਭ ਰਿਹਾ, ਤੁਹਾਨੂੰ ਪਤਾ ਕਰਕੇ ਦਿੱਤਾ ਜਾਵੇ। ਪੁਲਿਸ ਦੇ ਕੋਲ ਜਾਂਦੇ ਲੋਕ ਵੀ ਸਾਡੀ ਮਾਤਾ, ਸਾਡੀ ਭੈਣ, ਸਾਡਾ ਭਰਾ, ਸਾਡਾ ਦੋਸਤ, ਸਾਡਾ ਬਾਪ 28 ਜਨਵਰੀ ਤੋਂ ਬਾਅਦ ਮਿਲਿਆ ਨਹੀਂ, ਗੱਲ ਨਹੀਂ ਹੋਈ। ਪੁਲਿਸ ਕਹਿ ਦਿੰਦੀ ਵੀ ਭਾਈ ਸ਼ਾਇਦ ਗੰਗਾ ਦੇ ਵਿੱਚ ਨਾ ਡੁੱਬ ਗਏ ਹੁਣ ਡੁਬਕੀ ਲਾਉਂਦੇ ਹੋਏ। ਇੱਕ ਮੁੰਡੇ ਨੇ ਗੱਲ ਕਹੀ ਹੈ ਕਿ ਮੇਰੀ ਮਾਂ ਦੀ ਉਸ ਦਿਨ ਭਗਦੜ ਦੇ ਵਿੱਚ ਮੌਤ ਹੋਈ ਆ, ਹਸਪਤਾਲ ਨੇ ਲਾਸ਼ ਬੈਗ ਦੇ ਵਿੱਚ ਪਾ ਕੇ ਦੇਤੀ, ਉਹਦੇ ਉੱਤੇ 5 ਨੰਬਰ ਲਿਖਿਆ ਹੋਇਆ, 5 ਨੰਬਰ ਲਾਸ਼। ਪਰ ਜਿਹੜੇ 30 ਲੋਕਾਂ ਦੀ ਮੌਤ ਦੀ ਖਬਰ ਪ੍ਰਸ਼ਾਸਨ ਨੇ ਕਹੀ ਆ, ਉਹਦੇ ਵਿੱਚ ਤਾਂ ਮੇਰੀ ਮਾਂ ਦਾ ਨਾਂ ਹੀ ਹੈ ਨਹੀਂਗਾ। ਮਤਲਬ 31 ਤਾਂ ਇਹੀ ਹੋ ਗਏ, 30 ਪਲੱਸ 1। ਬਹੁਤ ਕੁਝ ਇਹੋ ਜਿਹਾ ਲੁਕਵਾਂ ਜਿਹੜਾ ਕਿ ਇਸ ਵੇਲੇ ਪਰਦੇ ਦੇ ਵਿੱਚ ਚੱਲ ਰਿਹਾ। ਸ਼ਾਇਦ ਸਰਕਾਰ ਇਹ ਚਾਹੁੰਦੀ ਹੋਵੇ ਵੀ ਭਾਈ ਕੁੰਭ ਦੇ ਨਾਂ ਦੇ ਉੱਤੇ ਸਾਡੀ ਮੈਨੇਜਮੈਂਟ ਦੇ ਉੱਤੇ ਕੋਈ ਸਵਾਲ ਨਾ ਖੜਾ ਹੋਵੇ, ਸ਼ਾਇਦ ਉਹਨਾਂ ਦੀ ਭਾਵਨਾ ਇਹ ਹੋਵੇ। ਪਰ ਦੁੱਖ ਹੋਇਆ ਇਸ ਗੱਲ ਦੇ ਉੱਤੇ ਵੀ ਰਾਜਨੀਤੀ ਹੋ ਰਹੀ ਹੈ। ਰਾਜਨੀਤੀ ਨਹੀਂ ਸੀ ਹੋਣੀ ਚਾਹੀਦੀ। ਕੁੰਭ ਸ਼ਰਧਾ ਦਾ, ਆਸਥਾ ਦਾ ਵਿਸ਼ਾ ਹੈਗਾ, ਪਰ ਬਹੁਤ ਕੁਝ ਅੰਦਰ ਖਾਤੇ ਇਹੋ ਜਿਹਾ ਹੋ ਰਿਹਾ ਜਿਹਦੇ ਬਾਰੇ ਆਮ ਲੋਕਾਂ ਨੂੰ ਪਤਾ ਹੀ ਨਹੀਂ, ਤੇ ਜੇਕਰ ਕੁਝ ਪਤਾ ਵੀ ਹੋਵੇ ਤਾਂ ਲੋਕ ਮੰਨ ਕੇ ਰਾਜ਼ੀ ਨਹੀਂ।
ਜੀ, ਤੇ ਟਹਿਣਾ ਸਾਹਿਬ, ਉਧਰ ਭਾਜਪਾ ਕਹਿੰਦੀ ਹੈ ਕਿ Punjab ਸਰਕਾਰ ਦਲਿਤ ਵਿਰੋਧੀ ਹੈ ਜੀ।
ਹਾਂ ਬਿਲਕੁਲ ਜੀ, ਭਾਜਪਾ ਇਹ ਗੱਲ ਕਹਿੰਦੀ ਕਿ ਦਲਿਤ ਵਿਰੋਧੀ ਆ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਕਹਿੰਦੀ ਵੀ ਦਲਿਤ ਵਿਰੋਧੀ ਹੈਗੀ ਜੀ BJP, ਕਾਂਗਰਸ ਕਹਿੰਦੀ ਦਲਿਤ ਵਿਰੋਧੀ ਦੋਵੇਂ। ਬਸ ਗੱਲ ਇਹ ਜੀ ਕਿ ਡਰਾਮੇਬਾਜ਼ੀ ਆ, ਇਸ ਡਰਾਮੇਬਾਜ਼ੀ ਦੇ ਵਿੱਚੋਂ ਹੋਰ ਕੁਝ ਨਿਕਲਣਾ ਥੋੜੀ ਆ। ਇਹ ਡਰਾਮੇਬਾਜ਼ੀ ਇਵੇਂ ਹੀ ਚੱਲਦੀ ਰਹੀ ਆ, ਇਵੇਂ ਹੀ ਚੱਲੀ ਜਾਣੀ ਆ, ਇਹਦਾ ਹੱਲ ਕੋਈ ਨਹੀਂਗਾ। ਪਰ ਵੇਹਨੇ ਭਾਈ ਇਸ ਮਸਲੇ ਦੇ ਵਿੱਚੋਂ ਕੀ ਆਉਂਦੇ ਸਮੇਂ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ। ਉਦਾਂ ਗੱਲ ਇਹ ਆ ਵੀ BJP ਨੇ ਆਖਿਆ ਵੀ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਤੋੜਿਆ ਗਿਆ ਜਾਂ ਤੋੜਨ ਦੀ amritsar ਦੇ ਵਿੱਚ 26 ਜਨਵਰੀ ਨੂੰ ਕੋਸ਼ਿਸ਼ ਕੀਤੀ ਗਈ ਆ, ਇੱਥੋਂ ਪਤਾ ਲੱਗਦਾ ਵੀ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਦਲਿਤ ਵਿਰੋਧੀ ਹੈ। ਉਹਦੇ ਪਤਾ ਲੱਗਾ ਜੀ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ BJP ਸੰਵਿਧਾਨ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੀ ਵਿਰੋਧੀ ਹੈ। ਕਾਂਗਰਸ ਕਹਿੰਦੀ ਦੋਵੇਂ ਤਰ੍ਹਾਂ ਹੀ ਸਿਆਸਤ ਦੇ ਵਿੱਚ ਸੰਵਿਧਾਨ ਦੇ ਵਿਰੋਧੀ ਆ, ਸਿਰਫ ਅਸੀਂ ਸਤਿਕਾਰ ਕਰਦੇ ਸੰਵਿਧਾਨ ਦਾ। ਪਖੰਡਬਾਜ਼ੀ ਚੱਲ ਰਹੀ ਹੈ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, Bharat ਦੇ 95% ਨੇਤਾਵਾਂ ਨੇ ਕਿਸੇ ਵੀ ਪਾਰਟੀ ਦੇ ਉਹਨਾਂ ਨੇ ਸੰਵਿਧਾਨ ਪੜ੍ਹਿਆ ਹੀ ਨਹੀਂ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜੀਵਨੀ ਬਾਰੇ ਜਾਣਦੇ ਹੀ ਨਹੀਂ। ਬਸ ਉਰਲੀਆਂ ਪਰਲੀਆਂ ਵੋਟਾਂ ਲਈਏ, ਝੂਠ ਬੋਲੀਏ, ਕੁਫਰ ਤੋਲੀਏ, ਖਰੀਦ ਲਈਏ, ਵੇਚ ਲਈਏ, ਬਣਾ ਲਈਏ, ਖਾ ਲਈਏ, ਬਸ ਇਸ ਗੱਲ ਦੇ ਵਿੱਚ ਮਸਰੂਫ ਆ। ਇਹਨਾਂ ਨੂੰ ਹਕੀਕਤ ਦਾ ਪਤਾ ਹੀ ਨਹੀਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਲਿਖਿਆ ਕੀ ਆ, ਸੰਵਿਧਾਨ ਦੇ ਵਿੱਚ ਹੈ ਕੀ ਕੀ ਆ।
ਜੀ, 100% ਸਹੀ ਕਿਹਾ ਤੁਸੀਂ। ਖੈਰ, ਉਧਰ ਕਹਿੰਦੇ ਫਰਜ਼ੀ ਪੁਲਿਸ ਮੁਕਾਬਲਿਆਂ ਦੇ ਵਿੱਚ ਨੌਜਵਾਨ ਮਾਰਨ ਵਾਲੇ ਜਿਹੜੇ ਪੁਲਿਸ ਅਧਿਕਾਰੀ ਆ, ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ ਜੀ, ਇਹ ਕੌਣ ਨੇ?
ਹਰਮਨ ਜੀ, 1992 ਦਾ ਮਾਮਲਾ ਆਪਾਂ ਅੱਗੇ ਵੀ ਕਈ ਵਾਰੀ SadeAala radio ਦੇ ਉੱਤੇ ਗੱਲਬਾਤ ਕੀਤੀ ਆ ਕਿ 1992 ਦੇ ਵਿੱਚ ਜਾਂ ਉਸ ਕਾਲੇ ਦੌਰ ਦੇ ਵਿੱਚ ਪੁਲਿਸ ਨੇ ਬੜੇ ਝੂਠੇ ਮੁਕਾਬਲੇ ਬਣਾਏ ਆ। ਝੂਠੇ ਮੁਕਾਬਲੇ ਬਣਾ ਬਣਾ ਕੇ ਪੈਸੇ ਕਮਾਏ, ਫੀਤੀਆਂ ਲਵਾਈ ਗਏ, ਤਰੱਕੀਆਂ ਲਈ ਗਏ। ਹੁਣ 92 ਦੇ ਵਿੱਚ ਇਹ ਕੁਝ ਹੋਇਆ ਹੋਵੇ ਤੇ 32-33 ਸਾਲ ਬਾਅਦ ਅਦਾਲਤ ਦਾ ਫੈਸਲਾ ਆਵੇ, ਇਹਨੂੰ ਮੈਂ ਕੋਈ ਬਹੁਤ ਕੋਈ ਕਮਾਲ ਦਾ ਪ੍ਰਾਪਤੀ ਵਾਲੀ ਤਾਂ ਨਹੀਂ ਗੱਲ ਕਹਿਣਾ ਗਾ, ਪਰ 32-32 ਸਾਲਾਂ ਬਾਅਦ ਅਦਾਲਤਾਂ ਸਜ਼ਾ ਸੁਣਾ ਰਹੀਆਂ। ਜਾਣਕਾਰੀ ਕੀ ਆਈ ਆ? ਉਹ ਇਹ ਆ ਕਿ ਪਤਾ ਲੱਗਾ ਵੀ ਇੱਥੇ ਇੱਕ ਤਾਂ ਜਿਹੜਾ SHO ਉਸ ਵੇਲੇ ਦਾ, ਉਦੋਂ ਦਾ ਮਜੀਠਾ ਖੇਤਰ ਦਾ, ਇੱਕ ਹੋਰ ਪੁਲਿਸ ਅਧਿਕਾਰੀ ਆ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ, ਜਿਹੜੀ ਵਿਸ਼ੇਸ਼ ਅਦਾਲਤ ਆ, CBI ਦੀ ਵਿਸ਼ੇਸ਼ ਅਦਾਲਤ ਮੋਹਾਲੀ ਵਾਲੀ। ਤੇ ਦੋ ਨੌਜਵਾਨਾਂ ਨੂੰ, ਬੇਕਸੂਰ ਨੌਜਵਾਨਾਂ ਨੂੰ ਪੁਲਿਸ ਨੇ ਮਾਰਤਾ ਸੀਗਾ, ਇਨਕਾਊਂਟਰ ਇਹਨਾਂ ਦਾ ਕਰਤਾ ਸੀਗਾ। ਹੁਣ ਇਸ ਮਾਮਲੇ ਦੇ ਵਿੱਚ ਪਤਾ ਲੱਗਾ ਜੀ ਕਿ ਅੱਜ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ ਆ। ਹੋ ਸਕਦਾ ਜੀ ਇਹ ਬੰਦੇ ਆਉਂਦੇ ਦਿਨਾਂ ਦੇ ਵਿੱਚ ਹਾਈ ਕੋਰਟ ਚਲੇ ਜਾਣ, ਹੋ ਸਕਦਾ ਸੁਪਰੀਮ ਕੋਰਟ ਜਾਣ ਭਵਿੱਖ ਦੇ ਵਿੱਚ, ਪਰ 32-33 ਸਾਲਾਂ ਬਾਅਦ ਅਦਾਲਤ ਦਾ ਫੈਸਲਾ ਆਇਆ। ਇਸ ਤੋਂ ਪਹਿਲਾਂ ਵੀ ਬੜੀ ਵਾਰ ਕਈ ਕੁਝ ਹੋਇਆ। ਆਪਾਂ ਇੱਕ ਵਾਰੀ ਖਬਰ ਸਾਂਝੀ ਕੀਤੀ ਸੀ ਕਿ ਜਸਵੰਤ ਸਿੰਘ ਖਾਲੜਾ ਹੋਰਾਂ ਨੇ 25,000 ਦੇ ਕਰੀਬ ਲਵਾਰਸ ਲਾਸ਼ਾਂ ਦੇ ਸਤਿਕਾਰ ਦੇ ਮਾਮਲੇ ਦੀ ਆਵਾਜ਼ ਚੁੱਕੀ ਸੀ, ਪ੍ਰੈਸ ਨੋਟ ਜਾਰੀ ਕੀਤਾ ਸੀ ਨੇ, ਨਾਲ ਉਹਨਾਂ ਦਾ ਇੱਕ ਦੋਸਤ ਸੀਗਾ, ਜਿਹਦੇ ਕਰਕੇ ਇਹਨਾਂ ਨੂੰ ਕਾਰ ਢੋਂਦਿਆਂ ਨੂੰ ਚੱਕ ਲਿਆ ਗਿਆ ਸੀ ਤੇ ਬਾਅਦ ਦੇ ਵਿੱਚ ਇਹਨਾਂ ਦੀ ਵੀ ਲਾਸ਼ ਮਿਲੀ ਸੀ। ਉਹਨਾਂ ਨੇ ਇਸ ਗੱਲ ਦੀ ਖੋਜ ਕੀਤੀ ਸੀ, ਛਾਣਬੀਣ ਕੀਤੀ ਸੀ, ਪੜਤਾਲ ਕਰਕੇ ਸਫਲਤਾ ਹਾਸਲ ਕੀਤੀ ਸੀ ਕਿ ਕਿਵੇਂ ਬੇਕਸੂਰ ਨੌਜਵਾਨ ਪੁਲਿਸ ਨੇ ਝੂਠੇ ਮੁਕਾਬਲੇ ਬਣਾ ਕੇ ਮਾਰੇ, ਕਿਸ ਤਰੀਕੇ ਨਾਲ ਲਾਸ਼ਾਂ ਸਾੜ ਦਿੱਤੀਆਂ, ਕਿਵੇਂ ਉਹ ਲਾਸ਼ਾਂ ਖੁਰਦ-ਬੁਰਦ ਕਰ ਦਿੱਤੀਆਂ, ਤੇ ਜੇਕਰ ਉਹਨਾਂ ਨੇ ਇਹ ਸੱਚਾਈ ਉਜਾਗਰ ਕੀਤੀ ਤੇ ਬਾਅਦ ਦੇ ਵਿੱਚ ਉਹ ਆਪ ਨਹੀਂ ਲੱਭੇ, ਯਾਨੀ ਕਿ ਲੰਘੇ ਵੇਲੇ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਰਿਹਾ।
ਜੀ ਬਿਲਕੁਲ। ਟਹਿਣਾ ਸਾਹਿਬ, ਜਿਸ ਤਰੀਕੇ ਨਾਲ ਡੋਨਲਡ ਟਰੰਪ ਨੇ ਇਹ ਗੱਲ ਰਾਸ਼ਟਰਪਤੀ ਬਣਨ ਦੌਰਾਨ, ਸਹੁੰ ਚੁੱਕਣ ਦੌਰਾਨ ਇਹ ਗੱਲ ਕਹੀ ਸੀ ਕਿ ਅਸੀਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਜਿਹੜੇ ਉਹਨਾਂ ਨੂੰ ਅਸੀਂ ਵਾਪਸ ਭੇਜਾਂਗੇ, ਤੇ ਉਸੇ ਗੱਲ ਦੇ ਤਹਿਤ ਉਸ ਗੱਲ ਨੂੰ ਪੂਰਾ ਕਰਦਿਆਂ ਹੋਇਆਂ ਅਮਰੀਕਾ ਦੇ ਵੱਲੋਂ ਜਿਹੜਾ ਪਹਿਲਾ ਪੂਰਾ ਉਹ ਭੇਜ ਦਿੱਤਾ ਗਿਆ ਜੀ, ਜਿਹਦੇ ਵਿੱਚ ਹੁਣ ਜਿਹੜੇ Punjabi ਡਿਪੋਰਟ ਕੀਤੇ ਗਏ ਨੇ ਉਹਨਾਂ ਦੇ ਬਾਰੇ 'ਚ ਹੁਣ ਜਿਹੜੇ DGP ਨੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਡਿਪੋਰਟ ਹੋਏ ਪੰਜਾਬੀਆਂ ਦਾ ਰਿਕਾਰਡ ਜਿਹੜਾ ਉਹ ਪੜਤਾਲਾਂਗੇ।
ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਨਾ ਇਹ ਖਬਰ ਸਾਹਮਣੇ ਆਈ ਆ, ਇਹਦੇ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆਉਣਗੀਆਂ। ਉਹਦੇ ਵਿੱਚ ਇਹ ਪਤਾ ਲੱਗਾ ਜੀ ਕਿ ਇੱਕ ਤਾਂ 205 ਜਾਣੇ ਅੱਜ ਜਹਾਜ਼ ਪਹੁੰਚ ਗਏ ਇੱਥੇ। ਅਸਲ ਦੇ ਵਿੱਚ ਜਦੋਂ ਇਹ ਖਬਰਾਂ ਸਾਡੇ ਪਰਿਵਾਰਕ ਮੈਂਬਰ ਸੁਣ ਰਹੇ ਆ, ਅਮਰੀਕਾ ਦੇ ਏਅਰਪੋਰਟ ਦੇ ਉੱਤੇ, ਸੌਰੀ amritsar ਦੇ ਏਅਰਪੋਰਟ ਦੇ ਉੱਤੇ ਅਮਰੀਕਾ ਚੋਂ ਆਇਆ ਇੱਕ ਫੌਜੀ ਜਹਾਜ਼, 205 ਜਾਣੇ ਜਿਹੜੇ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਆ, ਉਹ ਇੱਥੇ ਪਹੁੰਚ ਚੁੱਕੇ ਆ। ਇਹਨਾਂ 205 ਜਣਿਆਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ Punjabi ਆ।
ਹੁਣ ਪੁਲਿਸ ਨੇ ਗੱਲ ਕਹੀ ਹੈ, DGP ਸਾਹਿਬ ਆ ਜਿਹੜੇ ਗੌਰਵ ਯਾਦਵ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਸ ਮਾਮਲੇ ਦੇ ਵਿੱਚ ਕ੍ਰਿਮੀਨਲ ਰਿਕਾਰਡ ਦੇਖਾਂਗੇ। ਉਹ ਕਹਿੰਦੇ ਕ੍ਰਿਮੀਨਲ ਰਿਕਾਰਡ ਦੀ ਅਸੀਂ ਪੜਤਾਲ ਕਰਾਂਗੇ, ਜਿਹਦੇ ਇਹਨਾਂ ਦੇ ਵਿੱਚੋਂ ਕਹਿੰਦੇ ਵੀ ਕਈ ਐਸੇ ਹੋ ਸਕਦੇ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਆ, ਇਹਨਾਂ ਨੇ ਕੋਈ ਭਵਿੱਖ ਬੀਤੇ ਦੇ ਵਿੱਚ ਕੁਝ ਗਲਤ ਕੀਤਾ ਹੋਵੇ। ਉਹ ਕਹਿੰਦੇ ਵੀ ਅਸੀਂ ਇਹਨਾਂ ਦੇ ਰਿਕਾਰਡ ਦੀ ਪੜਤਾਲ ਕਰਾਂਗੇ। ਉਹ ਕਹਿੰਦੇ ਵੀ ਫਿਰ ਉਹਦੇ ਆਧਾਰ ਦੇ ਉੱਤੇ ਜੇਕਰ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਪਾਇਆ ਗਿਆ, ਉਹਨਾਂ ਨੂੰ ਏਅਰਪੋਰਟ ਤੇ ਅਸੀਂ ਗ੍ਰਿਫਤਾਰ ਕਰ ਲਾਂਗੇ। ਸੋ ਪੰਜਾਬੀਆਂ ਦੇ ਵਾਸਤੇ ਸੋਚਣ ਜਾ ਰਹੇ ਆ, ਉਧਰੋਂ ਭੇਜੇ ਜਾ ਰਹੇ ਆ। ਸੋਚੋ, ਵਿਚਾਰੋ, ਸਮਝੋ। ਪੈਸੇ ਕਿਸੇ ਦੇ ਕੋਲੇ ਫਸਾਉਣ ਤੋਂ ਪਹਿਲਾਂ 100 ਵਾਰ ਸੋਚੋ। ਸੋ Punjabi ਆ ਜਿਹੜੇ, ਉਹ ਸੋਚਦੇ ਨਹੀਂ। ਇਸ ਗੱਲ ਦੇ ਉੱਤੇ ਦੁੱਖ ਹੁੰਦਾ, ਇਸ ਗੱਲ ਦੇ ਉੱਤੇ ਹੈਰਾਨੀ ਹੁੰਦੀ ਆ, ਜਦ ਕਿ ਹੁਣ ਇਹ ਹੈਰਾਨੀ ਨੂੰ ਪਾਰ ਕਰਕੇ ਤੇ ਸੱਚਾਈ ਨੂੰ ਸਮਝਣ ਦੀ ਲੋੜ ਆ ਜੀ।
ਜੀ ਉਹ ਤਾਂ ਹੈ ਟਹਿਣਾ ਸਾਹਿਬ, ਪਰ Punjabi ਇਸ ਵੇਲੇ ਚਿੰਤਾ ਦੇ ਵਿੱਚ ਵੀ ਤਾਂ ਬਹੁਤ ਨੇ, ਕਿਉਂਕਿ ਜੇ ਗੱਲ ਕਰ ਲਈਏ ਕੈਨੇਡਾ ਦੀ, ਕੈਨੇਡਾ ਦੇ ਵੱਲੋਂ ਸਖਤੀਆਂ ਕੀਤੀਆਂ ਗਈਆਂ, ਆਸਟ੍ਰੇਲੀਆ New Zealand ਦੇ ਵਿੱਚ ਅੱਗੇ ਹੀ ਸਖਤੀਆਂ ਨੇ, ਅਮਰੀਕਾ ਨੇ ਵੀ ਸਖਤੀਆਂ ਕਰ ਦਿੱਤੀਆਂ ਨੇ, ਤੇ ਫਿਰ ਇਸ ਹਿਸਾਬ ਦੇ ਨਾਲ ਤਾਂ ਪੰਜਾਬੀਆਂ ਦੀ ਚਿੰਤਾ ਹੋਰ ਜ਼ਿਆਦਾ ਵੱਧ ਗਈ ਹੋਊਗੀ ਜੀ ਹੁਣ ਤਾਂ।
ਬਿਲਕੁਲ ਜੀ ਬਿਲਕੁਲ, ਵਧਣੀ ਕੁਦਰਤੀ ਆ। ਦੇਖੋ, ਨਾ ਜਾਓ ਤੇ ਵੇਲਣੇ ਚ ਬਾਂਹ ਥੋੜੀ ਆਈ ਆ। ਇਹ ਕਿਹਨੇ ਕਿਹਾ ਵੀ ਜਾਓ? ਜਾਣ ਦੀ ਜ਼ਰੂਰਤ ਜਿਹੜੀ ਆ ਉਹ ਕਿਉਂ ਪੈਂਦੀ ਆ? ਜਾਣ ਦੀ ਗੱਲ ਆ ਜਿਹੜੀ ਉਹ ਆਪਾਂ ਕਿਉਂ ਕਰਦੇ ਆ? ਜੇਕਰ ਤੁਹਾਡੇ ਵਿੱਚ ਕਾਬਲੀਅਤ ਹੈ ਤੁਸੀਂ ਚਲੇ ਜਾਓ, ਜੇ ਕਾਬਲੀਅਤ ਨਹੀਂ ਤੁਸੀਂ ਨਾ ਜਾਓ। ਜੇ ਅਸੀਂ ਗਲਤ ਤਰੀਕੇ ਨਾਲ ਜਾਵਾਂਗੇ ਫਿਰ ਵੀ ਤਾਂ ਆਪਾਂ ਇਹ ਗੱਲ ਕਹਿਣੀ ਹੈ ਪੱਤਰਕਾਰ ਮਦਦ ਨਹੀਂ ਕਰਦੇ, SHO ਗੱਲ ਨਹੀਂ ਸੁਣਦਾ, ਅਸੀਂ ਧਰਨਾ ਲਾਉਂਦੇ ਫਲਾਣੀ ਥਾਂ ਤੇ ਜਾ ਕੇ। ਫਿਰ ਜੇ ਆਪਾਂ ਲਾਂਗਰ ਚੱਕ ਕੇ ਧਰਨਾ ਲਾਉਣ ਤੁਰ ਪੈਂਦੇ ਆ ਤਾਂ ਪਹਿਲਾਂ ਆਪਾਂ ਕਿਉਂ ਨਹੀਂ ਸੋਚਦੇ? ਆਪਾਂ ਜਿਹਨੂੰ ਮਰਜ਼ੀ ਪੈਸੇ ਫੜਾਉਂਦੇ ਆ, ਆਪਾਂ ਉੱਧਰ ਤਾਂ ਕਿਸੇ ਨੂੰ 500 ਰੁਪਏ ਉਧਾਰਾ ਨਹੀਂ ਦਿੰਦੇ ਤੇ ਆਪਦੇ ਲਾਲਚ ਦੇ ਵਿੱਚ ਏਜੰਟ ਦੇ ਕੋਲੇ ਜਾ ਕੇ 40 ਲੱਖ ਰੁਪਏ ਫੜਾਉਂਦੇ ਆ। ਪੰਜਾਬੀਆਂ ਨੂੰ ਸੋਚਣਾ ਪਊਗਾ ਵੀ ਕੋਈ ਅਮਰੀਕਾ 'ਚ ਤੁਹਾਨੂੰ ਆਏ ਨਹੀਂ ਵੀ ਭਾਈ ਥਾਲੀ 'ਚ ਪਰੋਸ ਕੇ ਸਾਰਾ ਕੁਝ ਮਿਲਦਾ। ਕੈਨੇਡਾ ਕਿਸੇ ਨੂੰ ਵੇਟ ਨਹੀਂ ਕਰਦਾ ਤੁਹਾਡੀ। ਤੁਸੀਂ ਕਾਬਲ ਹੋ, ਕਾਬਲੀਅਤ ਦੇ ਆਧਾਰ ਤੇ ਜਾਓ, ਪਰ ਜੇ ਜੁਗਾੜ ਲਾਉਣਾ ਚਾਹੁੰਦੇ ਹੋ ਤੇ ਜੁਗਾੜ ਲੱਗ ਵੀ ਸਕਦਾ ਤੇ ਹੋ ਸਕਦਾ ਨਾ ਵੀ ਲੱਗੇ ਜੀ।
ਜੀ ਇਹ ਤਾਂ ਹੈ, ਪਰ ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ। ਆਪਾਂ ਪਿਛਲੇ ਦਿਨੀ ਵੀ ਇਸ ਖਬਰ ਦੇ ਵੱਲ ਝਾਤ ਮਾਰੀ ਸੀ ਕਿ ਅੱਗੇ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਜਿਹੜੇ ਨੇ ਉਹ Punjab ਦੇ ਵਿੱਚ ਲੱਗ ਗਏ, ਕਿਉਂਕਿ ਉਹ ਤਾਂ ਬਿਜ਼ੀ ਸੀ ਦਿੱਲੀ ਦੇ ਵਿੱਚ ਚੋਣਾਂ ਦਾ ਕਰਕੇ, ਤੇ ਹੁਣ ਕਿੱਦਾਂ ਵਾਪਸ ਮੁੜ ਆਉਣਗੇ ਸਾਰੇ ਤੇ Punjab ਦੇ ਵੱਲ ਖਿਆਲ ਕਰਨਗੇ?
ਜਦੋਂ ਚੋਣ ਪ੍ਰਚਾਰ ਬੰਦ ਹੋ ਜਾਂਦਾ ਹਰਮਨ ਜੀ, ਫਿਰ ਉਹ ਵਾਪਸ ਆਉਣਾ ਪੈਂਦਾ। ਤੁਸੀਂ ਚਾਹੁੰਦੇ ਹੋਵੋ ਨਾ ਚਾਹੁੰਦੇ ਹੋਵੋ, ਪਰ ਫਿਰ ਵਾਪਸ ਆਉਣਾ ਹੀ ਪੈਂਦਾ। ਸੋ Punjab ਦੇ ਮੁੱਖ ਮੰਤਰੀ ਸਾਹਿਬ ਵੀ ਤੇ ਬਾਕੀ ਵੀ ਸਾਰੇ ਹੁਣ ਵਾਪਸ ਆ ਗਏ ਆ, ਉਹਨਾਂ ਨੂੰ ਆਉਣਾ ਹੀ ਪੈਣਾ ਸੀ। ਇਹ ਕੋਈ ਇਹ ਨਹੀਂ ਕਹਿੰਦੇ ਵੀ ਭਾਈ ਉਹ ਚਾਹੁੰਦੇ ਹੋਏ ਆਏ ਹੋਣਗੇ ਜਾਂ ਕਿਵੇਂ ਆ, ਪਰ ਉਹ ਆ ਗਏ ਆ, ਹੁਣ ਸਾਰੇ ਵਾਪਸ ਆ ਗਏ ਆ। ਇਹ ਜੀ 2 ਦਿਨ ਪਹਿਲਾਂ ਹੀ ਸਾਰੇ ਵਾਪਸ ਆ ਗਏ ਆ, ਉਹਨਾਂ ਨੂੰ ਆਉਣਾ ਹੀ ਪੈਣਾ ਸੀਗਾ। ਪਰ ਅਗਲੀ ਗੱਲ ਇੱਕ ਮਹੱਤਵਪੂਰਨ ਹੋਰ ਆ ਵੀ ਭਾਈ ਇਹ ਆ ਕੇ ਵੀ ਉੱਥੇ ਹੀ ਬੈਠੇ ਸੁਤਾਰੇ ਤੌਰ ਦੇ ਉੱਤੇ। Punjab ਦੇ ਮੁੱਖ ਮੰਤਰੀ ਸਾਹਿਬ ਨੇ ਬੜੇ ਗੇੜੇ ਮਾਰੇ ਆ, ਮੇਰੀ 3-4 ਵਿਧਾਇਕਾਂ ਨਾਲ ਗੱਲ ਹੋਈ, ਉਹ ਕਹਿੰਦੇ ਬਾਈ ਜੀ ਅਸੀਂ ਵਾਪਸ ਆ ਗਏ ਆ। 3-3 4-4 ਹਫ਼ਤੇ ਦਿੱਲੀ ਦੀਆਂ ਗਲੀਆਂ ਦੇ ਵਿੱਚ ਗੇੜੇ ਸ਼ੇੜੇ ਕੱਢ ਕੇ ਤੇ ਸਾਰੇ ਵਿਧਾਇਕ ਪਹੁੰਚ ਗਏ ਆ। ਇਹ ਤੇ ਹੁਣ ਤਾਂ ਦੇਖੋ ਵੋਟਾਂ ਅੱਜ ਦਿੱਲੀ ਦੇ ਲੋਕਾਂ ਨੇ ਪਾਉਣੀਆਂ, ਹੁਣ ਇਹ ਤਾਂ ਇਹ ਨਹੀਂ ਵੀ Punjab ਤੋਂ ਗਏ ਲੋਕ ਵੋਟ ਪਾ ਦੇਣਗੇ ਤੇ ਹੋਰ ਹਿਮਾਚਲ ਤੋਂ ਗਏ ਜਾਂ ਹਰਿਆਣੇ ਤੋਂ ਗਏ ਲੋਕ ਵੋਟ ਪਾ ਦੇਣਗੇ। ਸੋ ਵੇਹਨੇ ਭਾਈ ਵੋਟਾਂ ਕਿਹਨੂੰ ਪੈਂਦੀਆਂ, ਪਰ ਅੱਜ ਦੀਆਂ ਵੋਟਾਂ ਦੇ ਵੱਲ ਸਭ ਦੀ ਨਿਗਾਹ ਟਿਕੀ ਹੋਈ ਹੈ।
ਜੀ ਬਿਲਕੁਲ ਸਹੀ। ਖੈਰ ਟਹਿਣਾ ਸਾਹਿਬ, ਉਧਰ Punjab ਦੇ ਵਿੱਚ ਕਹਿੰਦੇ ਮੌਸਮ ਇੱਕਦਮ ਤਬਦੀਲ ਹੋ ਗਿਆ ਜੀ, ਮੀਂਹ ਪੈ ਗਿਆ ਜਿਹਦੇ ਕਰਕੇ ਠੰਡ ਵੱਧ ਗਈ ਹੈ।
ਤਾਂ ਬਿਲਕੁਲ ਜੀ, Punjab ਦੇ ਵਿੱਚ ਮੀਂਹ ਪੈ ਗਿਆ ਅੱਜ, ਪਰ ਇੰਨਾ ਮੀਂਹ ਨਹੀਂ ਪਿਆ ਵੀ ਆਪਾਂ ਕਹਿ ਦਈਏ ਵੀ ਬਹੁਤ ਜ਼ਿਆਦਾ ਬੰਬ ਬਲਾ ਤੇ ਮੀਂਹ ਨੇ, ਏਦਾਂ ਦੀ ਗੱਲ ਵੀ ਨਹੀਂ। ਪਰ ਹਾਂ, ਮੀਂਹ ਪੈ ਗਿਆ, ਕਾਫੀ ਮੀਂਹ ਪੈ ਗਿਆ, ਕਈ ਥਾਵਾਂ ਤੇ ਛਿੱਟੇ ਜਿਹੇ ਪਏ ਆ, ਮੌਸਮ ਦੇ ਵਿੱਚ ਕਾਫੀ ਵੱਡਾ ਬਦਲਾਅ ਆ ਗਿਆ। ਤੇ ਮੌਸਮ ਦੇ ਵਿੱਚ ਆਇਆ ਹੋਇਆ ਬਦਲਾਅ ਜਿਹੜਾ ਤੇ ਉਹ ਹੁਣ ਭਾਈ ਠਾਰੀ ਇੱਕ ਵਾਰੀ ਫਿਰ ਲੈ ਕੇ ਆਇਆ। ਆਉਂਦੇ 48 ਘੰਟੇ ਦੇ ਵਿੱਚ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਵੀ ਭਾਈ ਮੀਂਹ ਹੋਰ ਪੈਣ ਦੀ ਸੰਭਾਵਨਾ Punjab ਦੇ ਵਿੱਚ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।